ਸਮਾਜ ਸੇਵੀ ਸੰਸਥਾ ਧਨੇਠਾ ਵੱਲੋਂ ਤਿੰਨ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਗਏ। ਉਹਨਾਂ ਨੇ ਇਸ ਮੌਕੇ ਤੇ ਜ਼ਰੂਰਤਮੰਦ ਲੜਕੀਆਂ ਨੂੰ ਜਿਹੜਾ ਘਰ ਦੇ ਵਿੱਚ ਜ਼ਰੂਰੀ ਸਮਾਨ ਹੁੰਦਾ ਹੈ, ਬੈੱਡ ਹੈ, ਭਾਂਡੇ ਹੈ, ਪੇਟੀ ਹੈ, ਉਹ ਸਾਰੇ ਦਿੱਤੇ ਹੈ। ਸੰਸਥਾ ਦੇ ਆਗੂ ਗੁਰਧਿਆਨ ਸਿੰਘ ਧਨੇਠਾ ਨੇ ਦੱਸਿਆ ਕਿ ਮੇਰੇ ਮਨ 'ਚ ਆਇਆ ਵੀ ਇਹ ਇੱਕ ਚੰਗਾ ਕਾਰਜ, ਗਰੀਬ ਲੋਕ ਜਿਹੜੇ ਵਿਆਹ ਨਹੀਂ ਕਰ ਸਕਦੇ ਆਪਣੀ ਬੱਚੀਆਂ ਦਾ, ਉਹਦਾ ਵਿਆਹ ਕਰੀਏ। ਸਮਾਜ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਵਿਆਹ ਕੀਤੇ ਗਏ ਹੈ। ਪ੍ਰਮਾਤਮਾ ਵਾਹਿਗੁਰੂ ਇਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਤਿੰਨੋਂ ਜਿਹੜੀ ਬੇਟੀਆਂ ਦੇ ਵਿਆਹ ਕੀਤੇ ਗਏ ਹੈ। ਵਾਹਿਗੁਰੂ ਇਹਨਾਂ ਦਾ ਜੀਵਨ ਸਫਲ ਕਰੇ।
ਇਹ ਦੇਖੋ ਜੀ, ਅਸੀਂ ਦੇਖਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਬੜਾ ਜਾਣੀ ਕਿ ਦੱਸਦੇ ਨੇ ਲੋਕ ਵੀ ਨਹੀਂ ਕਰ ਸਕਦੇ। ਦੇਖ ਦੇਖ ਕੇ ਸੰਤ ਮਹਾਂਪੁਰਖਾਂ ਤੋਂ, ਸੰਸਥਾਵਾਂ ਤੋਂ ਇਹ ਜਾਣੀ ਕਿ ਮਨ ਦੇ ਵਿੱਚ ਜਾਗਿਆ ਵੀ ਸਾਨੂੰ ਵੀ ਇਨਸਾਨੀਅਤ ਦੇ ਨਾਤੇ ਇਨਸਾਨਾਂ ਦਾ ਫਰਜ਼ ਅਦਾ ਕਰਕੇ ਜਾਣੀ ਕਿ
ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਸਾਨੂੰ ਸੰਗਤ ਦਾ?
ਪੂਰਾ ਸਹਿਯੋਗ ਮਿਲਿਆ ਜੀ, ਪਿੰਡ ਵੱਲੋਂ ਵੀ ਤੇ ਇਲਾਕੇ ਵੱਲੋਂ ਵੀ ਪੂਰਾ ਸਹਿਯੋਗ ਮਿਲਿਆ, ਬਹੁਤ ਖੁਸ਼ੀ ਦੀ।
ਸਮਾਨ ਜ਼ਰੂਰਤ ਦਾ ਬੱਚਿਆਂ ਨੂੰ ਦੇ ਰਹੇ ਹੋ ਤੁਸੀਂ?
ਡਬਲ ਬੈੱਡ ਆ ਜੀ, ਗੱਦੇ ਨੇ, ਪੇਟੀ ਆ, 21 21 ਸੂਟ ਨੇ, 31 31 ਬਰਤਨ ਨੇ, ਭਾਂਡੇ, ਹੋਰ ਚਾਹ ਪਾਣੀ ਦਾ, ਲੰਗਰ ਪਾਣੀ ਦਾ ਸਾਰਾ ਪੂਰਾ ਪ੍ਰਬੰਧ ਹੈ।
ਇਹ ਬਹੁਤ ਸ਼ਲਾਘਾਯੋਗ ਹੈ ਜੀ। ਇਸ ਇਲਾਕੇ, ਧਨੇਠਾ ਇਲਾਕੇ ਦੇ ਵਿੱਚ ਸਾਡੇ ਬਹੁਤ ਪਿਆਰ ਵਾਲੇ ਨੇ ਬਾਬਾ ਗੁਰਧਿਆਨ ਸਿੰਘ ਜੀ। ਇਹ ਤਕਰੀਬਨ ਇਲਾਕੇ 'ਚ ਕਰਦੇ ਰਹਿੰਦੇ ਨੇ ਇਹੋ ਜਿਹੇ ਕਾਰਜ। ਇਸ ਵਾਰ ਵੀ ਇਹਨਾਂ ਨੇ ਤਿੰਨ ਬੱਚੀਆਂ ਦੇ, ਲੋੜਵੰਦ ਪਰਿਵਾਰ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਬੱਚੀਆਂ ਦੇ, ਤਿੰਨ ਬੱਚੀਆਂ ਦੇ ਆਨੰਦ ਕਾਰਜ ਕਰਵਾ ਰਹੇ ਆ, ਜਿਹੜਾ ਬਹੁਤ ਸ਼ਲਾਘਾਯੋਗ ਕਦਮ ਹੈ, ਸ਼ਲਾਘਾਯੋਗ ਕਾਰਜ ਹੈ। ਜਿਹੜੇ ਗਰੀਬ ਪਰਿਵਾਰ ਹੁੰਦੇ ਆ, ਉਹਨਾਂ ਵਾਸਤੇ ਬੜੇ ਮੁਸ਼ਕਲ ਹੁੰਦੇ ਨੇ, ਪਰ ਜਿਹੜੇ ਇੱਦਾਂ ਸੰਸਥਾਵਾਂ ਹੋਂਦ ਵਿੱਚ ਆਉਂਦੀਆਂ ਨੇ, ਉਹ ਫਿਰ ਇੱਦਾਂ ਦੇ ਕਾਰਜ ਕਰਕੇ ਸਮਾਜ ਦੇ ਸਹਿਯੋਗੀ ਬਣਦੇ ਆ। ਸੋ ਅੱਜ ਬੜਾ ਵੱਡਾ ਵੱਡਾ ਉੱਦਮ ਉਪਰਾਲਾ ਕਰਕੇ ਭਾਈ ਗੁਰਧਿਆਨ ਸਿੰਘ ਜੀ ਹੋਰਾਂ ਨੇ ਜਿਹੜਾ ਕਾਰਜ ਕੀਤਾ, ਬਹੁਤ ਸ਼ਲਾਘਾਯੋਗ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਹੋਰ ਵੀ ਇੱਦਾਂ ਦੇ ਕਾਰਜ ਕਰਦੇ ਰਹਿਣ ਜੀ। ਬਹੁਤ ਸ਼ਲਾਘਾਯੋਗ ਹੈ ਜੀ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।